ਲਓ ਜੀ, ਆਪਾਂ ਖੜੇ ਆ ਨਿਹਾਲ ਸਿੰਘ ਵਾਲਾ, ਉਹ ਸਾਹਮਣੇ ਰਹਿ ਗਿਆ ਬੱਸ ਅੱਡਾ ਤੇ ਆ ਟਰਾਂਸਫਾਰਮ ਦੇ ਨਾਲ ਇੱਥੇ ਬਾਬਾ ਜੀ ਆ। ਤੇ ਬਾਬਾ ਇੱਥੇ ਗੋਭੀ ਦੀ ਲਾਉਂਦਾ ਏ ਰੇਹੜੀ, ਬਹੁਤ ਸੋਹਣੀ ਬਰਫ ਵਰਗੀ ਚਿੱਟੀ ਗੋਭੀ ਤੇ ਬਹੁਤ ਵਧੀਆ ਭਾਅ ਦੇ ਨਾਲ, ਰੇਟ ਦੇ ਨਾਲ ਤੁਹਾਨੂੰ ਮਿਲ ਜੂਗੀ। ਤੇ ਬਾਈ ਬਹੁਤ ਵਧੀਆ ਕੰਮ ਆ ਹਨਾ ਗੁਰਸਿੱਖ ਵੀਰ ਨੇ।
ਹਾਂ ਬਾਈ, ਕੀ ਹਾਲ ਆ ਬਾਈ? ਆਪਾਂ ਪੂਰੇ ਲੰਘੇ ਜਾਂਦੇ ਸੀ ਇੱਥੋਂ ਦੀ, ਆਪਾਂ ਬਾਬੇ ਨੂੰ ਵੇਖ ਕੇ ਰੁਕ ਗਏ ਤੇ ਬਾਬੇ ਦਾ ਕੰਮ ਬਹੁਤ ਵਧੀਆ।
ਹਾਂ, ਹੂੰ, ਬਹੁਤ ਵਧੀਆ ਬਾਈ, ਗੋਭੀ ਬਹੁਤ ਸੋਹਣੀ।
ਕਿਉਂਕਿ ਨਾ ਆਪਾਂ ਦੂ- ਅੱਗੇ ਦੂਜੇ ਜਿਵੇਂ ਭੰਗਾਂ ਤੋਂ ਆਪਾਂ ਲੈ ਲੈਂਦੇ ਨੇ ਸਬਜ਼ੀ, ਰੜੀਆਂ ਤੋਂ ਆਪਣਾ ਭਰਾ ਬਾਬਾ, ਆਪਣਾ ਗੁਰਸਿੱਖ ਬੰਦਾ, ਇਹਦੇ ਕੋਲੋਂ ਸਬਜ਼ੀ ਲਿਆ ਕਰੋ ਆਪਾਂ।
ਹਾਂ, ਪਿੱਛੇ ਜੇ ਵਿਰੋਧ ਵੀ ਕਿੰਨਾ ਕੀਤਾ। ਹਾਂ,
ਤੇ ਬਾਬਾ ਹਰ ਰੋਜ਼ ਹੁੰਦਾ ਇੱਥੇ?
ਰੋਜ਼ ਹੀ ਹੁੰਨੇ ਆ ਜੀ। ਤੇ
ਕਿੰਨੇ ਵਜੇ ਲੱਗੇ ਬਾਬਾ?
ਹਾਂ, ਤਿੰਨ ਕੁ ਤਿੰਨ ਕੁ ਵਜੇ ਆਏ ਨੇ ਜੀ, ਨੌ ਹਾਂਜੀ, ਨੌ ਨੌ ਕੁ ਵਜੇ ਤੱਕ ਰਹਿੰਦੇ।
ਤਿੰਨ ਕੁ ਵਜੇ ਆ ਜਾਂਦੇ ਸ਼ਾਮ ਨੂੰ, ਨੌ ਵਜੇ ਤੱਕ।
ਮੰਨ ਲਓ ਸ਼ਾਮ ਨੂੰ ਤਿੰਨ ਵਜੇ ਤੋਂ ਲੈ ਕੇ ਨੌ ਵਜੇ ਤੱਕ ਬਾਬਾ ਇੱਥੇ ਹੁੰਦਾ, ਜਦੋਂ ਮਰਜ਼ੀ ਆਓ।
ਲਿਆਓ ਜੀ, ਨਿਹਾਲ ਸਿੰਘ ਵਾਲ ਦੇ ਨੇੜੇ ਤੇੜੇ ਜਿੰਨੇ ਵੀ ਪਿੰਡ ਆ, ਜਿਵੇਂ ਪੱਤੋ ਖਾਈ, ਦੀਨਾ, ਆਹ ਖੋਟੇ ਹੋ ਗਿਆ, ਮਾਣੂਕੇ, ਜਿਹੜੇ ਵੀ ਇਹਨੂੰ ਪੈਂਦੇ ਆ, ਮਧੇ ਕੇ, ਭਾਗੀ ਕੇ, ਤਾਂ ਬੱਸ ਸਟੈਂਡ ਤੋਂ ਉਰੇ ਆ, ਤੁਹਾਨੂੰ ਇਹ ਸਾਹਮਣੇ ਰੋਡ ਦੇ ਉੱਪਰ ਆ ਦਿਖ ਜਾਣੀ ਆ। ਸਾਹਮਣੇ ਆ ਸ਼ੁਕਰਾਨਾ ਇਲੈਕਟ੍ਰੀਸ਼ਨ ਪਰਮਜੀਤ ਮਾਰਕੀਟ ਆ, ਬਾਬਾ ਗੋਭੀ ਲਾਈ ਜਾਂਦਾ ਆਹ ਦੇਖੋ।
ਤੇ ਆਪਣਾ ਬਾਈ ਫਰਜ਼ ਬਣਦਾ, ਪੂਰਾ ਰੇਟ ਜਮਾਂ ਸਸਤਾ ਗੋਭੀ ਆ।
ਤੇ ਆਏ ਰੇਟ ਹੀ ਬਹੁਤ ਵਧੀਆ ਗੋਭੀ ਆ। ਹੂੰ, ਹਾਂ,
ਆਪਣਾ ਫਰਜ਼ ਬਣਦਾ ਬਾਬੇ ਨੂੰ ਇੱਕ ਦੋ ਘੰਟੇ ਵਿੱਚ ਵਿਹਲੇ ਕਰਕੇ ਘਰੇ ਤੋਰ ਕੇ।
ਵਿਹਲੇ ਕਰਕੇ ਫੇਰ ਪਤਾ ਲੱਗੂਗਾ ਜੀ। ਪਿੱਛੇ ਜੇ ਤਾਂ ਆਪਾਂ ਬਹੁਤ ਵਿਰੋਧ ਕੀਤਾ ਸੀਗਾ ਪ੍ਰਵਾਸੀਆਂ ਦਾ, ਤੇ ਆਪਾਂ ਆਪਣੇ ਪਰਿਵਾਰ, ਆਪਣੇ ਪੰਜਾਬੀ ਭਰਾਵਾਂ ਦੀ ਫੇਰ ਨਹੀਂ ਮਦਦ ਕਰਦੇਗੇ। ਤਾਂ ਜਰੂਰ ਆਇਓ ਇੱਕ ਵਾਰ ਇੱਥੇ ਤੇ ਖਰੀਦਿਓ।